ਕੇ ਰੱਖ ਦਿੱਤਾ ਕਲਗੀਧਰ ਨੇ। ਅਬੁਲ ਤੁਰਾਨੀ ਲਿਖਦਾ ਹੈ, ਕਾਫਰਾਂ ਦੇ ਪੀਰ ਨੇ ਪੱਥਰ ਦਾ ਕੁੰਡਾ ਮੰਗਾਇਆ। ਉਸ ਕੁੰਡੇ ਦੇ ਵਿੱਚ ਲੋਹੇ ਦੀ ਕੜਾਹੀ ਰੱਖੀ, ਜਿਹਦੇ ਕੁੰਡੇ ਹੈ ਨਹੀਂ। ਹੁਣ ਉਹਨੂੰ ਨਹੀਂ ਪਤਾ ਵੀ ਇਹ ਬਾਟਾ ਆਖਿਆ ਜਾਂਦਾ ਸਿੱਖ ਜਗਤ ਵਿੱਚ ਇਹਨੂੰ। ਵੇਖਣ ਨੂੰ ਕੜਾਹੀ ਵਰਗਾ ਹੀ ਹੈ, ਕੁੰਡੇ ਨਹੀਂ ਹੁੰਦੇ। ਕਹਿੰਦੇ ਫਿਰ ਪੀਰ ਆਸਣ ਲਾ ਕੇ, ਕਾਫਰਾਂ ਦਾ ਪੀਰ ਬੈਠਾ ਹੈ, ਸਤਲੁਜ ਦਾ ਸਵੱਛ ਜਲ ਬਾਟੇ 'ਚ ਪਾਇਆ। ਕਲਾਮ ਪੜ੍ਹ ਰਿਹਾ ਹੈ ਤੇ ਨਾਲ ਦੋ ਧਾਰੀ ਖੰਡਾ ਫੇਰੇ। ਉਹ ਤਲਵਾਰ ਲਫ਼ਜ਼ ਵਰਤਦਾ ਹੈ। ਆਪਾਂ ਇਤਿਹਾਸ ਵਿੱਚ ਖੰਡਾ ਲਫ਼ਜ਼ ਵਰਤਦੇ ਹਾਂ। ਕਹਿੰਦਾ ਜਦੋਂ ਕੋਈ ਮੰਤਰ ਪੜ੍ਹਦਾ ਰਿਹਾ, ਕੁਝ ਸਮੇਂ ਬਾਅਦ ਕਾਫਰਾਂ ਦੇ ਪੀਰ ਦੀ ਇੱਕ ਔਰਤ ਆਈ, ਮਾਤਾ ਜੀਤੋ ਜੀ ਬਾਰੇ ਕਹਿੰਦਾ, ਉਹਨੇ ਲਿਆ ਕੇ ਕੁਝ ਪਾ ਦਿੱਤਾ ਪਾਣੀ ਦੇ ਵਿੱਚ। ਪਤਾਸਿਆਂ ਦੀ ਗੱਲ ਕਰਦਾ, ਕਿਉਂਕਿ ਦੂਰੋਂ ਦੇਖ ਰਿਹਾ, ਬਹੁਤ ਵੱਡਾ ਇਕੱਠ ਹੈ, ਜਿੰਨਾ ਕੁ ਸਮਝ ਆਇਆ ਉਹ ਲਿਖਦਾ। ਕਹਿੰਦਾ ਕੁਝ ਸਮੇਂ ਤੱਕ ਉਹ ਆਬੇ ਹਯਾਤ ਤਿਆਰ ਹੋ ਗਿਆ। ਤੇ ਪੰਜਾਂ ਚੋਂ ਜਿਹੜਾ ਪਹਿਲਾ ਸਿਰ ਲਾਹਿਆ ਸੀ, ਉਸ ਧੜ ਦੇ ਕੋਲ ਬੈਠਾ ਗੋਬਿੰਦ ਰਾਏ, ਉਹ ਲੋਹੇ ਦੀ ਕੜਾਹੀ ਦੇ ਵਿੱਚੋਂ, ਭਾਵ ਬਾਟੇ ਦੇ ਵਿੱਚੋਂ ਪੰਜ ਚੂਲੇ ਦਇਆ ਰਾਮ ਦੀਆਂ ਵਰਾਸ਼ਾਂ ਤੋਂ ਫੜ ਕੇ ਮੂੰਹ ਖੋਲ੍ਹ ਕੇ ਵਿੱਚ ਪਾਉਂਦਾ ਹੈ। ਪੰਜ ਛਿੱਟੇ ਨੇਤਰਾਂ ਤੇ, ਸਰੀਰ ਤੇ ਮਾਰਦਾ, ਪੰਜ ਕੇਸਾਂ ਤੇ ਮਾਰਦਾ ਹੈ। ਗਰਜਵੀਂ ਆਵਾਜ਼ ਵਿੱਚ ਆਖਣ ਲੱਗਾ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ